ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫੇਰ ਲੁਧਿਆਣਾ ਦੇ ਰਾਹੋਂ ਰੋਡ ਦੇ ਅਧੀਨ ਪੈਂਦੇ ਪਿੰਡ ਮਿਹਰਬਾਨ ਦੇ ਜਿਹੜੇ ਲੋਕ ਹੈ, ਇੱਕ ਨਰਕ ਵਾਲੀ ਜ਼ਿੰਦਗੀ ਜੀ ਰਹੇ ਆ। ਤਕਰੀਬਨ ਦੋ ਸਾਲ ਤੱਕ ਇਹ ਜਿਹੜੇ ਲੋਕ ਹੈ ਸਰਕਾਰਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਪੁਰਜੋਰ ਅ, ਆਪਣੀ ਉੱਥੇ ਮੰਗਾਂ ਤੱਕ ਦੇ ਚੁੱਕੇ, ਲੇਕਿਨ ਕਿਸੇ ਵੀ ਸਰਕਾਰੀ ਅਧਿਕਾਰੀ ਜਾਂ ਸਾਬਕਾ ਸਰਪੰਚ, ਮੌਜੂਦਾ ਸਰਪੰਚ ਜਾਂ ਬੀਡੀਪੀਓ ਨੇ ਇਸ ਇਲਾਕੇ ਦੀ ਸਾਰ ਨਹੀਂ ਲਈ ਤੇ ਇਹਦੇ ਲੋਕ ਕਾਫੀ ਇਸ ਗੰਦੇ ਪਾਣੀ ਤੋਂ ਪੀਣ ਤੇ ਕਾਫੀ ਬੱਚੇ ਤੱਕ ਬਿਮਾਰ ਹੋ ਗਏ। ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਇਹ ਜਿਹੜਾ ਮਿਹਰਬਾਨ ਪਿੰਡ ਆ, ਜਿਹੜਾ ਡੈਰੀਆਂ ਦਾ ਪਾਣੀ ਜਿਹੜਾ ਇੱਥੇ ਆ, ਡੈਰੀਆਂ ਜਿਹੜੇ ਸੰਚਾਲਕ ਇੱਥੇ ਤਕਰੀਬਨ ਪੰਦਰਾਂ ਤੋਂ ਅਠਾਰਾਂ ਡੈਰੀਆਂ ਸੰਚਾਲਕ ਵਾਲੇ ਜਿਹੜੇ ਲੋਕ ਹੈ, ਉਹ ਇਸ ਇਲਾਕੇ ਨੂੰ ਦੂਸ਼ਿਤ, ਯਾਨੀ ਕਿ ਵਾਤਾਵਰਨ ਦੂਸ਼ਿਤ ਕਰਦੇ ਆ। ਪਾਣੀ ਜਿਹੜਾ ਨਿਕਾਸੀ ਉਹਨਾਂ ਦਾ ਸੀਵਰੇਜ ਦਾ ਪਾਣੀ, ਗੋਬਰ ਹੈ, ਜਿਹੜਾ ਗੋਹਾ ਹੁੰਦਾ ਆ, ਉਹ ਆਪਣਾ ਇਹਨਾਂ ਸੀਵਰੇਜ ਪਾ ਕੇ ਇਸ ਇਲਾਕੇ ਦੀ ਜਿਹੜੀ ਦਸ਼ਾ ਨੂੰ ਨਰਕ ਜਿਹਾ ਬਣਾਤਾ। ਤਾਂ ਇਹ ਜਿਹੜੀ ਤਸਵੀਰ ਤੁਹਾਨੂੰ ਅਸੀਂ ਪਹਿਲਾਂ ਵੀ ਗਿਆਰਾਂ ਮਾਰਚ ਦੋ ਹਜ਼ਾਰ ਪੱਚੀ ਨੂੰ ਇਸੇ ਸਾਲ ਦਿਖਾਈਆਂ ਸੀ, ਜਦੋਂ ਬੱਚਿਆਂ ਦੇ ਫਾਈਨਲ ਅੱਠਵੀਂ ਦਸਵੀਂ ਪੇਪਰ ਸੀ। ਉਸ ਟਾਈਮ ਵੀ ਇਸ ਜਗ੍ਹਾ ਦੇ ਉੱਪਰ ਫਾਈਨਲ ਪੇਪਰ ਦੇਣ ਆਏ ਜਿਹੜੇ ਬੱਚੇ ਤੇ ਬੱਚਿਆਂ ਨੂੰ ਕਾਫੀ ਦੋ ਦੋ ਫੁੱਟ ਪਾਣੀ 'ਚ ਨਿਕਲ ਕੇ ਆਪਣੇ ਫਾਈਨਲ ਪੇਪਰ ਦੇਣਾ। ਤੇ ਇੱਕ ਵਾਰੀ ਫੇਰ ਬਰਸਾਤਾਂ ਦਿਨ ਜਿੱਥੇ ਹੜ੍ਹਾਂ ਦੇ ਹਾਲਾਤ ਪੈਦਾ ਹੋਏ ਆ, ਤਾਂ ਇਸ ਵਾਰ ਫੇਰ ਮਿਹਰਬਾਨ ਪਿੰਡ ਦੇ ਜਿਹੜੇ ਲੋਕ ਆ ਪਿੰਡ 'ਚ ਇਕੱਠੇ ਹੋ ਗਏ ਆ ਡੈਰੀਆਂ ਵਾਲਿਆਂ ਦੇ ਖਿਲਾਫ, ਕਿਉਂਕਿ ਡੈਰੀਆਂ ਵਾਲੇ ਕਰਕੇ ਇਸ ਇਲਾਕੇ ਦੀ ਜਿਹੜੀ ਦੁਰਦਸ਼ਾ ਆ ਉਹ ਕਾਫੀ ਖਰਾਬ ਹੋ ਚੁੱਕੀ ਹੈ। ਤਾਂ ਪਿੰਡ ਦੇ ਲੋਕ ਮੌਜੂਦ ਆ, ਤਾਂ ਗੱਲ ਕਰਾਂ, ਮਤਲਬ ਕੀ ਹਾਲਾਤ ਹੈ ਪਿੰਡ ਦੇ? ਅ, ਪਾਣੀ ਬੜਾ ਗੰਦ ਹੈ।
ਬਹੁਤ ਜ਼ਿਆਦਾ ਗੰਦ ਪਾਣੀ ਪਾਇਆ ਵਾਲੇ ਧੁਰ ਤੱਕ ਜਾ ਕੇ ਬੰਦੇ ਬੁੜੀਆਂ ਰਾਟਾਂ ਭੂ ਡਿੱਗ ਪੈਂਦੇ ਆ, ਕਿ ਟੇਢੇ ਹੋ ਜਾਂਦੇ ਕਿ ਸਿੱਧੇ ਹੋ ਜਾਂਦੇ ਆ। ਨਿਆਣੇ ਜਾਣ ਲਈ ਸਕੂਲ ਲਈ ਬਹੁਤ ਔਖੇ ਆ, ਕਿ ਕੰਧਾਂ ਫੜ ਫੜ ਲੰਘਦੀਆਂ ਬੁੜੀਆਂ, ਕਦੇ ਕਿੱਦਾਂ ਚ ਲੰਘਦੀਆਂ ਨੇ। ਬਹੁਤ ਔਖੇ ਹਾਲਾਤ ਬਣਾਏ ਆ ਇੱਥੇ।
ਇਹ ਦੋ ਸਾਲ ਤੋਂ ਸੁਣਿਆ ਵੀ ਦੋ ਸਾਲ ਤੋਂ ਕਾਫੀ ਇਹ ਗ- ਗੰਦ ਜਿਹੜਾ ਪਾਣੀ ਆਂਦਾ ਕਿਹਦੇ ਕੇ
ਦੋ ਤਿੰਨ ਸਾਲ ਹੋ ਗਏ, ਦੋ ਤਿੰਨ ਸਾਲ ਹੋ ਗਏ ਆ। ਦੋ ਪਾਣੀ ਗ- ਪਾਣੀ ਉਧਰੋਂ ਆਉਂਦਾ, ਜਾਂ ਮੀਂਹ ਪੈਂਦਾ ਜ਼ਿਆਦਾ ਛੱਡ ਦਿੰਦੇ ਆ।
ਇਹ ਆ ਕੌਣ ਛੱਡਦਾ ਪਾਣੀ?
ਹਾਂਜੀ ਹੈ, ਇਹ ਪਤਾ ਡੈਰੀਆਂ ਦਾ ਆਉਂਦਾ ਪਾਣੀ ਛੱਡ ਦਿੰਦੇ ਆ ਇਹ।
ਕੌਣ ਛੱਡਦਾ ਪਾਣੀ? ਡੈਰੀਆਂ ਡੈਰੀਆਂ ਤੁਸੀਂ ਗੱਲ ਕੀਤੀ ਵੀ ਤੁਸੀਂ ਇਹ ਤੁਹਾਡਾ ਪਾਣੀ ਗੰਦ ਤੇ ਆਂਦਾ ਪਿਆ ਤਾਂ
ਸਾਨੂੰ ਐ ਨਹੀਂ ਪਤਾ, ਗੋਹੇ ਦਾ ਪਾਣੀ ਆਉਂਦਾ ਰੁੜ ਕੇ ਵਿੱਚ ਆਉਂਦਾ ਰੁੜ ਰੁੜ ਕੇ।
ਹੂੰ
ਗੋਹੇ ਦਾ ਪਾਣੀ ਰੁੜ ਕੇ ਜਦ ਮੀਂਹ ਪੈਂਦਾ ਵਿੱਚ ਗੋਹੇ ਦਾ ਪਾਣੀ ਵਿੱਚ ਰੁੜ ਰੁੜ ਆਉਂਦਾ।
ਤੇ ਘਰਾਂ 'ਚ ਪਾਣੀ ਅੰਦਰ ਆਂਦਾ ਗੰਦਾ ਤੇ ਬੱਚੇ ਬਿਮਾਰ ਵੀ ਹੁੰਦੇ ਨੇ।
ਘ- ਘਰਾਂ 'ਚ ਵੀ ਅੰਦਰ ਘਰਾਂ 'ਚ ਵੀ ਅੰਦਰ ਪਾਣੀ ਆਉਂਦਾ, ਬਿਮਾਰ ਰਹਿੰਦੇ, ਮੁਸ਼ਕ ਆਉਂਦਾ, ਬਿਮਾਰ ਵੀ ਹੋਏ ਆ ਦੋ ਵਾਰੀ ਤਾਂ।
ਕੋਈ ਅਧਿਕਾਰੀ, ਕੋਈ ਮੰਤਰੀ ਜਾਂ ਕੋਈ ਹੋਰ ਸਰਪੰਚ ਇੱਥੇ ਤੁਹਾਡੀ ਸਾਰ ਲੈਣ ਕਦੀ ਆਇਆ ਇੱਥੇ, ਪੁੱਛ ਦੇਖਣ ਆਇਆ ਹਾਲਾਤ ਤੁਹਾਡੇ?
ਨਹੀਂ, ਇੱਥੇ ਕੋਈ ਨਹੀਂ ਆਇਆ, ਇੱਥੇ ਕੋਈ ਨਹੀਂ ਆਇਆ ਜੀ, ਇੱਥੇ ਕੋਈ ਨਹੀਂ ਆਇਆ।
ਕੋਈ ਨਹੀਂ ਆਇਆ, ਕੋਈ ਕੋਈ ਨਹੀਂ ਆਂਦਾ। ਕਿੱਦਾਂ ਦੇਖਦੇ ਹੋ ਤੁਸੀਂ, ਬੜੇ ਤੁਹਾਡੇ ਮਾੜੇ ਹਾਲਾਤ ਹੈ, ਕਿੱਦਾਂ ਦੀ? ਹਾਂ, ਕਿੱਦਾਂ?
ਹਾਂਜੀ ਹਾਂਜੀ, ਬਹੁਤ ਬਹੁਤ ਬ- ਮਾੜੇ ਹਾਲ ਨੇ, ਬਹੁਤ ਪਾਣੀ ਖੜਾ।
ਸਿਆਣੇ ਬਿਆਣੇ ਬੰਦੇ ਦਾ ਜੀ ਔਖਾ ਆ ਇੱਥੇ ਇੱਥੇ ਸਿਆਣੇ ਬਿਆਣੇ ਬੰਦੇ ਦਾ ਵੀ ਔਖਾ ਆ। ਜੇ ਕੋਈ ਬਿਮਾਰ ਠਮਾਰ ਬੰਦਾ ਹੁੰਦਾ ਆ, ਉਹਨੂੰ ਲੈ ਕੇ ਜਾਣਾ ਨਾ, ਉਹ ਬੰਦਾ ਵੀ ਇੱਥੇ ਡਿੱਗ ਜਾਂਦਾ, ਚੰਗਾ ਭਲਾ ਡਿੱਗ ਜਾਂਦਾ, ਤਾਂ ਸਿਆਣੇ ਬਿਆਣੇ ਦਾ ਕਿੱਦਾਂ ਲੈ ਕੇ ਜਾਣਾ, ਇਹ ਦੱਸੋ।
ਤਾਂ ਡੈਰੀਆਂ ਵਾਲਿਆਂ ਨੇ ਕਦੀ ਕਿਹਾ ਵੀ ਤੁਹਾਡਾ ਪਾਣੀ ਗੰਦਾ ਸੀ, ਗੰਦ ਪਾਇਆ?
ਸਰ ਜੀ, ਡੈਰੀਆਂ ਵਾਲੇ ਦਾ ਡੈਰੀਆਂ ਵਾਲਿਆਂ ਦਾ ਨਹੀਂ, ਇਹ ਹੈ ਨਾ ਸਾਰੇ ਹੈ ਨਾ, ਮਤਲਬ ਕਿ ਜਿਹੜੇ ਹੁਣ ਕੁਆਟਰ ਵਾਲੇ ਬੰਦੇ ਆ, ਇਹ ਸ਼ਹਿਰ ਬੈਠੇ ਨੇ, ਇਹਨਾਂ ਨੇ ਲੈਟਰਿੰਗਾਂ ਵੀ ਵਿੱਚ ਪਾਈਆਂ, ਬਲਕਿ ਇਹ ਨਹਾਣ ਧੋਣ ਵਾਲੇ ਸੀਵਰੇਜ ਜੋਗੇ ਆ। ਤੇ ਇਹ ਹੈ ਨਾ, ਇਹਦੇ ਚ ਨਹਾਣ ਧੋਣ ਦਾ ਹੀ ਪਾਣੀ ਜਾ ਸਕਦਾ, ਇਹ ਚ ਇਹ ਨਹੀਂ ਕਿ ਵੀ ਲੈਟਰਿੰਗਾਂ ਵੀ ਜਾ ਸਕਦੀਆਂ ਨੇ ਵੀ। ਔਰ ਕੂੜਾ ਵਿੱਚ ਲ- ਅਹ ਕੱਪੜੇ ਨਿਕਲਦੇ ਆ, ਕੱਪੜੇ ਨਿਕਲਦੇ ਆ, ਚੌਲ ਸੁੱਟ ਦਿੰਦੇ ਆ ਵਿੱਚ, ਸਬਜ਼ੀਆਂ ਸੁੱਟ ਦਿੰਦੇ ਆ। ਡੈਰੀਆਂ ਦਾ ਤਾਂ ਗੋਹਾ ਪਾਇਆ ਹੋਇਆ ਵਿੱਚ। ਤੇ ਔਰ ਡੈਰੀਆਂ ਵਾਲੇ ਵੀ ਕਿਤੇ ਸੁਣਦੇ ਹੀ ਨਹੀਂਗੇ ਸਾਡੀ। ਅਸੀਂ ਕਿੰਨੀ ਵਾਰ
ਇਹ ਧੱਕਾ ਕਰਦੇ ਪੂਰਾ ਫਿਰ?
ਪੂਰਾ ਜੀ ਧੱਕਾ ਕਰਦੇ ਆ। ਇੱਥੇ ਧਰਨਾ ਵੀ ਲਾਇਆ ਸੀਗਾ ਜੀ ਪਹਿਲਾਂ, ਲੇਕਿਨ ਅਸੀਂ ਸਰਪੰਚ ਸਾਹਿਬ ਨੂੰ ਅਸੀਂ ਕਿਹਾ ਵੀ ਸੀਗਾ, ਤੇ ਕਹਿੰਦੇ ਪਹਿਲਾਂ ਬੀਬੀਆਂ ਗਈਆਂ ਸੀਗੀਆਂ, ਲੇਕਿਨ ਬੀਬੀਆਂ ਨੇ ਅਹ, ਉਹਨਾਂ ਨੇ ਜਾ ਕੇ ਜਦੋਂ ਕਿਹਾ ਆ,
ਇਹ ਮੰਤਰੀ ਸਾਹਿਬ ਨੂੰ ਕਿਹਾ, ਸਰਪੰਚ ਸਾਹਿਬ ਨੂੰ?
ਸਰਪੰਚ ਸਾਹਿਬ ਦੇ ਘਰੇ ਗਏ ਸੀਗੇ, ਇੱਧਰ ਗਏ ਸੀਗੇ ਜੀ, ਤੇ ਇਹਨਾਂ ਨੇ ਲੇਕਿਨ ਕੋਈ ਸੁਣਵਾਈ ਨਹੀਂ ਸੁਣਵਾਈ ਨਹੀਂ ਹੋਈ ਹੈਗੀ ਸਾਡੀ।
ਫੇਰ ਫੇਰ ਕਿਸ ਤਰ੍ਹਾਂ ਦੇਖਦੇ ਹੋ ਵੀ ਪਿੰਡ ਦੇ ਹਾਲਾਤ ਬੜੇ ਬੜੇ ਬੁਰੇ ਬੜੇ ਮਾੜੇ ਹਾਲਾਤ ਹੈਗੇ ਆ, ਕਿਸ ਤਰ੍ਹਾਂ ਦੇ ਕਿੰਨੇ ਕਿੰਨੇ ਕੁ- ਕਿੰਨੇ ਮਾੜੇ ਹਾਲਾਤ ਤੁਹਾਡੇ ਹੈਗੇ ਇਸ ਪਿੰਡ ਦੇ? ਬੜਾ ਪਾਣੀ ਦਾ।
ਬਹੁਤ ਮਾੜੇ ਭਾਜੀ, ਬਹੁਤ ਮਾੜੇ ਹਾਲਾਤ ਮਾੜੇ ਆ।
ਹਾਂ, ਤੇ ਬੱਚੇ ਵੀ ਕਾਫੀ, ਕਿੱਦਾਂ ਬੱਚੇ?
ਹਾਂਜੀ। ਬੱਚੇ ਬਹੁਤ ਔਖੇ ਲੰਘਦੇ ਸਕੂਲਾਂ ਦੇ, ਬ ਇੱਧਰ ਸਕੂਲ ਹੈ ਅੱਗੇ।
ਸਰ, ਰੱਬ ਨਾ ਕਰੇ ਅਗਰ ਕੋਈ ਰਾਤ ਬਰਾਤ ਕੋਈ ਐਸੀ ਦੁਰਘਟਨਾ, ਕੋਈ ਬੱਚਾ ਕੋਈ ਬਿਮਾਰ ਹੋ ਜਾਵੇ, ਰੱਬ ਕਰੋ, ਇੰਨਾ ਗੰਦਾ ਪਾਣੀ, ਕਿੱਥੇ ਜਾਵਾਂਗੇ ਆਪਾਂ ਦੱਸੋ?
ਬ-
ਅਸੀਂ ਇੰਨੀ ਗੰਦਗੀ ਭਰੀ ਜ਼ਿੰਦਗੀ ਦਲੀਲ ਕਰਦੇ ਹਾਂ ਹੱਦ ਤੋਂ ਜ਼ਿਆਦਾ।
ਤੇ ਰਿਸ਼ਤੇਦਾਰ ਆਉਂਦੇ ਤੁਹਾਡੇ, ਰਿਸ਼ਤੇਦਾਰ ਆਉਂਦੇ ਆ ਇਹਦੇ?
ਕੀ ਸ਼ਰਮ ਸ਼ਰਮ ਆਂਦੀ ਸਰ, ਖੁਦ ਮਨਾ ਕਰ ਦਿੰਦੇ ਆ, ਇਹ ਬੇਇੱਜ਼ਤੀ ਵਾਲਾ ਕੰਮ ਹੈ ਕਿ ਕਿੱਥੇ ਰਹਿ ਰਹੇ ਹੋ ਤੁਸੀਂ?
ਸਾਡੇ ਘਰ ਅੱਜ ਕੋਈ ਮਰਗ ਹੋ ਜਾਵੇ ਤਾਂ ਸਾਡੇ ਲੰਘਣ ਨੂੰ ਬੰਦਾ ਜਗ੍ਹਾ ਨਹੀਂ ਹੈਗੀ।
ਹਾਂਜੀ, ਕਿੱਦਾਂ?
ਬੇਟਾ, ਇੱਥੇ ਅੱਜ ਕੋਈ ਮਰਗ ਹੋ ਜਾਵੇ ਨਾ ਤਾਂ ਸਾਡੇ ਅਰਥੀ ਲਿਜਾਣ ਨੂੰ ਜਗ੍ਹਾ ਨਹੀਂ ਹੈਗੀ, ਰਸਤਾ ਨੀ- ਇੰਨਾ ਗੰਦ ਹੈਗਾ।
ਹਾਂ, ਇੰਨਾ ਗੰਦ ਹੈ,
ਰਿਸ਼ਤੇਦਾਰ ਤਾਂ ਸਾਡੇ ਘਰ ਕੀ ਆਊਗਾ?
ਕੋਈ ਸੁਣਦਾ ਨਹੀਂ ਤੁਹਾਡੀ ਸੁਣਵਾਈ ਕੋਈ ਨਹੀਂ ਕਰਦਾ।
ਕੋਈ ਸੁਵਿਧਾ ਨਹੀਂ, ਕੋਈ ਸਾਡੀ ਸੁਣਾਈ ਨਹੀਂ। ਅਸੀਂ ਤਾਂ ਰੋ ਰੋ ਕੇ ਆਪਣਾ ਘੜੀ ਕੱਢਦੇ ਹਾਂ, ਨਹਾ ਨਹੀਂ ਸਕਦੇ।
ਮੋਟਰ ਲਾ ਕੇ ਜੀ, ਪੈ- ਮੋਟਰ ਲਾ ਕੇ ਨਾ ਪਲਾਟਾਂ ਵਿੱਚ ਪਾਣੀ ਛੱਡ ਦਿੰਦੇ ਆ। ਅਸੀਂ ਇੰਨੀ ਕੁ ਕਿਹਾ ਆ ਕਿ ਨਾ ਸਾਰਾ ਪਾਣੀ ਨਾ ਗੱਡੀ ਮੰਗਵਾਓ, ਜਿਹੜੀ ਸ਼ਹਿਰਾਂ 'ਚ ਗੱਡੀਆਂ ਆਉਂਦੀਆਂ ਨੇ, ਉਹ ਗੱਡੀ ਮੰਗਵਾਓ। ਉਹਨੇ ਉਹ 'ਚ ਪੈਪ ਹੁੰਦੀ ਆ, ਸਾਨੂੰ ਵੀ ਪਤਾ ਸੀ ਸ਼ਹਿਰ 'ਚ ਘੁੰਮਦੇ ਆ। ਉਹ ਪੈਪ ਇੱਕ ਸਾਈਡ ਤੋਂ ਬੰਦ, ਅੱਗੇ ਸੀਵਰੇਜ, ਅੱਗੇ ਗੱਡੀ ਖੜੀ ਹੁੰਦੀ ਆ, ਟਰੱਕ ਹੁੰਦਾ ਖੜਾ ਹੁੰਦਾ, ਉਹਨੇ ਨਾ ਪੈਪ ਖੋਲ ਦੇਣੇ ਆ, ਪੈਪ ਖੋਲ ਦੇਣੇ ਵਿੱਚ ਐ ਸੀ, ਇੰਨਾ ਪ੍ਰੈਸ਼ਰ ਹੁੰਦਾ ਲੋਹਾ ਵੀ ਪਾੜ ਦਿੰਦਾ ਉਹ, ਇੰਨਾ ਪ੍ਰੈਸ਼ਰ ਹੁੰਦਾ।
ਅੱਛਾ,
ਲੇਕਿਨ ਇੱਥੇ ਕੋਈ ਐਦਾਂ ਦੀ ਗੱਡੀ ਆਈ ਨਹੀਂ। ਮੋਟਰ ਲਾਣੀ ਸੁਰਾਸੀਬਲ ਲਾ ਕੇ ਸਿੱਧਾ ਨਾ ਪਾਣੀ ਪਲਾਟਾਂ 'ਚ ਛੱਡ ਦੇਣਾ।
ਉਹ ਪਾਣੀ ਫੇਰ ਗੰਦ।
ਫਿਰ ਉਹ ਗਲੀਆਂ 'ਚ ਹੀ ਘੁੰਮਦਾ ਜੀ, ਗਲੀਆਂ 'ਚ ਹੀ ਘੁੰਮਦਾ ਉਹ ਪਾਣੀ।
ਉਹ ਪਾਣੀ ਗਲੀਆਂ 'ਚ ਘੁੰਮਣਾ, ਉਹ ਲੰਘਣ ਨੂੰ ਔਖਾ ਹੋ ਜਾਂਦਾ ਸਾਡੇ ਵਰਗਿਆਂ ਨੂੰ। ਜਾ ਕੇ ਕਿਸੇ ਨੇ ਲੰਘਣਾ, ਉਹ ਧਾਰਮਿਕ ਸਥਾਨ ਇੱਧਰ ਮੰਦਿਰ ਆ ਜੀ, ਤੁਸੀਂ ਆਪੇ ਜਾ ਕੇ ਦੇਖ ਲਓ। ਉਹ ਮੰਦਿਰ ਵਾਲਾ ਅੰਕਲ ਨੇ, ਬਾਬੇ ਨੇ ਸਾਨੂੰ ਬੋਲਿਆ, ਕਹਿੰਦਾ ਕਿ ਨਾ ਵੀ ਮੰਦਿਰ ਦੇ ਕੰਧਾਂ ਦੇ ਨਾਲ ਨਾ ਪਾਣੀ ਪਾਓ, ਵੀ ਧਾਰਮਿਕ ਸਥਾਨ ਆ, ਅੰਦਰ ਜਵਾਲਾ ਜੀ ਮਾਤਾ ਦੀ ਜੋਤ ਚੱਲਦੀ ਆ।
ਅੱਛਾ
ਔਰ ਉੱਥੋਂ ਛੱਡਿਆ ਪੈਪ ਮੋਹਰੇ ਵਾਲੇ ਪਲਾਟ 'ਚ ਪਾਤੀ। ਉਹ ਬੰਦੇ ਆਏ, ਕਹਿੰਦੇ ਅਸੀਂ ਸਰਕਾਰੀ ਬੰਦੇ ਆ।
ਅੱਛਾ,
ਕਹਿੰਦੇ ਅਸੀਂ ਸਰਕਾਰੀ ਬੰਦੇ ਤੇ ਤੁਸੀਂ ਵੀ ਆਪਣਾ ਦਿਖਾਓ, ਆਈਡੀ ਕਾਰਡ ਦਿਖਾਓ ਆਪਣਾ, ਜੇ ਤੁਸੀਂ ਸਰਕਾਰੀ ਬੰਦੇ ਆ।
ਨਹੀਂ ਦਿਖਾਇਆ, ਪ੍ਰਾਈਵੇਟ ਬੰਦੇ ਆ।
ਕੁਛ ਨਹੀਂ ਦਿਖਾਇਆ। ਕਹਿੰਦੇ ਤੁਸੀਂ ਲੜ- ਲੜਨ ਲੱਗ ਗਏ ਜੀ।
ਅੱਛਾ, ਧੱਕਾ ਕਰਦੇ ਪੂਰਾ।
ਬਿਲਕੁਲ ਜੀ। ਉਹਨੇ ਜੀ ਪੈਪ ਕਹਿੰਦਾ ਹੱਥ ਨਾ ਲਾਓ ਕਹਿੰਦੇ ਜੀ।
ਰੱਜ ਕੇ ਜੀ, ਰੱਜ ਕੇ ਧੱਕਾ ਕਰਦੇ ਆ।
ਬੱਚਿਆਂ ਨੂੰ ਪਰੇਸ਼ਾਨ ਨਹੀਂ ਹੁੰਦੀ ਸਕੂਲ ਜਾਣ ਦੀ?
ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਸਰ। ਤੁਸੀਂ ਵੀ ਅੱਜ ਡਿੱਗਣ ਲੱਗੇ ਸੀਗੇ, ਬਾਕੀ ਗੱਲ ਤਾਂ ਬਾਅਦ ਦੀ ਆ,
ਬਿਲਕੁਲ ਬਿਲਕੁਲ, ਮੇਰੇ ਨਾਲ ਵੀ।
ਇੱਧਰ ਜਾ ਕੇ ਦੇਖੋ ਸਰ ਜੀ, ਮਾੜਾ ਜਿਹਾ ਪਿੱਛੇ ਹਾਲ।
ਤੁਹਾਡੇ ਨਾਲ ਹੀ ਧੱਕਾ ਹੋਇਆ ਅੱਜ। ਤੇ ਸਰਪੰਚ 'ਚ ਵੀ ਦਮ ਹੋਣਾ ਚਾਹੀਦਾ ਕਿ ਤੇ ਡੈਰੀਆਂ ਦਾ ਪਾਣੀ ਬੰਦ ਕਰਵਾ ਸਕੇ।
ਸਰਪੰਚ ਕਹਿੰਦਾ ਜੀ ਮੈਂ ਗੱਲ ਕੀਤੀ, ਉਹ ਕਹਿੰਦਾ ਜੀ ਮੈਂ ਤਿਆਰ ਹਾਂ, ਅਸੀਂ ਅਸੀਂ ਪਾਣੀ ਬੰਦ ਕਰਦੇ ਵੀ ਪਿੰਡ ਵਾਲੇ ਸਾਥ ਦਿੰਦੇ। ਮੈਂ ਫਿਰ ਡੈਰੀਆਂ ਦੇ ਖਿਲਾਫ ਹੋਣਗੇ?
ਅਸੀਂ ਨਾਲ ਤਿਆਰ ਹਾਂ, ਖੜੇ ਹਾਂ ਖੜੇ ਹਾਂ ਅਸੀਂ ਬਿਲਕੁਲ ਹੋਵਾਂਗੇ ਜੀ, ਬਿਲਕੁਲ ਹੋਣਾ ਚਾਹੀਦਾ ਜੀ।
ਬਿਲਕੁਲ ਪਾਣੀ ਬੰਦ ਹੋਣਾ ਚਾਹੀਦਾ ਉਹਨਾਂ ਦਾ। ਜੇ ਡੈਰੀਆਂ ਦਾ ਪਾਣੀ ਬੰਦ ਹੋ ਜੇ ਫਿਰ ਤੁਹਾਡੇ ਹਾਲਾਤ ਸਹੀ ਹੋ ਜਾਣਗੇ?
ਹੋਣਾ ਚਾਹੀਦਾ ਟਾਈਮ।
ਜੇ ਡੈਰੀਆਂ ਦਾ ਪਾਣੀ ਬੰਦ ਫਿਰ ਤੁਹਾਡਾ ਸਹੀ ਹੋ ਜਾਊਗਾ?
ਸਾਡੇ ਬੱਚਿਆਂ ਨੂੰ ਪੰਦਰਾਂ ਦਿਨ ਹੋ ਗਏ ਸਕੂਲ ਨਹੀਂ ਜਾ ਪਾਉਂਦੇ ਹੈਗੇ, ਇੰਨਾ ਇੰਨਾ ਪਾਣੀ, ਗੋਡੇ ਗੋਡੇ ਪਾਣੀ ਖੜਾ, ਬੱਚੇ ਡਿੱਗ ਜਾਂਦੇ ਨੇ ਵਿੱਚ, ਬਿਮਾਰ ਪਏ ਨੇ।
ਅੱਛਾ ਜੀ,
ਹਾਂਜੀ, ਮੇਰੀ ਕੁੜੀ ਨੂੰ ਵੀਹ ਦਿਨ ਹੋ ਗਏ ਬਿਮਾਰ ਪਈ ਨੂੰ, ਉੱਤੋਂ ਪਾਣੀ ਦੀ ਸਮੈਲ ਚੜ੍ਹਦੀ ਪਈ ਆ। ਘਰੇ ਸਾਡੇ ਤਾਂ ਹੁਣ ਘਰ ਦੇ ਮੂਹਰੇ ਇੰਨਾ ਚਿੱਕੜ ਹੋਇਆ ਪਿਆ ਆ, ਨਿਕਲ ਨਹੀਂ ਸਕਦੇ ਬਾਹਰ ਸਾਡੇ ਬੱਚੇ। ਅਸੀਂ ਹਾਂਜੀ ਰਿਸ਼ਤੇਦਾਰਾਂ ਨੂੰ ਵੀ ਮਨਾ ਕਰਤਾ ਵੀ ਸਾਡੇ ਨਾ ਆਇਓ ਤੁਸੀਂ, ਕਿਉਂ ਗੰਦ ਹੀ ਇੰਨਾ, ਅਸੀਂ ਵੜਨ ਨਹੀਂ, ਅਸੀਂ ਕਿਤੇ ਆਪ ਨਹੀਂ ਰਹਿ ਸਕਦੇ ਇੱਥੇ, ਇੰਨਾ ਖੀਝ ਆਉਂਦੀ ਰਹਿਣ।
ਬੱਚੇ ਬਿਮਾਰ ਵੀ ਹੁੰਦੇ ਪਏ। ਹਾਂਜੀ ਹਾਂਜੀ
ਸਰ, ਮੈਂ ਮੇਰੀ ਇਹ ਬੇਨਤੀ ਹੈ ਕਿ ਜਿਹੜੇ ਗੰਦਗੀ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਮੰਤਰੀ ਸਾਹਿਬ ਨੂੰ ਵੀ ਇੱਕ ਵਾਰੀ ਇੱਥੇ ਆ ਕੇ ਦੇਖਣਾ ਚਾਹੀਦਾ।
ਹਾਂ ਬਿਲਕੁਲ
ਇਕੱਲੇ ਸਰਪੰਚ ਦੀ ਜ਼ਿੰਮੇਵਾਰੀ ਨਹੀਂ ਬਣਦੀ ਹੈ, ਮੰਤਰੀ ਦੀ ਵੀ ਬਣਦੀ ਹੈ।
ਬਿਲਕੁਲ ਬਿਲਕੁਲ ਹਾਂ ਬਿਲਕੁਲ।
ਉਹਨਾਂ ਨੂੰ ਦੌਰਾ ਕਰਨਾ ਚਾਹੀਦਾ ਹੈ, ਹਰ ਇੱਕ ਗਲੀਆਂ, ਹਰ ਇੱਕ ਇਲਾਕੇ ਦੇ ਵਿੱਚ ਆ ਕੇ ਦੇਖਣਾ ਚਾਹੀਦਾ ਹੈ ਕਿ ਇੱਥੇ ਕੀ ਹਾਲ ਹੈ, ਇਹਦਾ ਅਸਰ ਕਿੰਨਾ ਮਾੜਾ ਪੈ ਰਿਹਾ ਬਿਮਾਰੀਆਂ ਤੋਂ ਲੈ ਕੇ ਹਰ ਇੱਕ ਪਰਸਨ ਤੇ, ਭਾਵੇਂ ਉਹ ਗਰੀਬ ਹੋਵੇ ਭਾਵੇਂ ਅਮੀਰ ਹੋਵੇ। ਮੇਰੀ ਇਸ ਲਈ ਰਿਕੁਐਸਟ ਕਰਦੀ ਹਾਂ।
ਭਾਈ ਕਿੱਦਾਂ ਦੱਸੋ ਕਿੱਦਾਂ?
ਮੈਂ ਕਿਹਾ ਜੀ ਮੈਂ ਗੱਡੀ ਚਲਾਉਣਾ ਹੈਗਾ, ਠੀਕ ਹੈ, ਮੇਰਾ ਪੰਦਰਾਂ ਹਜ਼ਾਰ ਰੁਪਏ ਹਰ ਮਹੀਨੇ ਗੱਡੀ 'ਤੇ ਲੱਗਦਾ ਹੈਗਾ। ਮੈਂ ਕਿੰਨੇ ਕੁ ਪੈਸੇ ਕਮਾਉਣਾ ਹੈਗਾ?
ਇਸੇ ਕਰਕੇ ਰੋਡ ਕਰਕੇ ਰੋਡ
ਆਹ ਦੇਖੋ ਇੰਨੇ ਟੋਏ, ਉਹ ਚੀਜ਼ਾਂ ਦੇ ਕਿੰਨੇ ਟੋਏ ਪਏ ਹੋਏ।
ਆ ਗੰਦਾ ਪਾਣੀ ਸਾਰਾ।
ਨਾ ਸਰਕਾਰ ਕਰ ਦੁੱਖ ਦੇਖਦੀ ਹੈਗੀ ਹੈ। ਕੀ ਫਾਇਦਾ ਇਹ ਸਰਕਾਰ ਨੂੰ ਵੋਟ ਦਿੱਤੀ ਦਾ, ਮੈਨੂੰ ਦੱਸ ਦਿਓ।
ਮੇਨ ਸਰ, ਜਦ ਤੱਕ ਨਾ ਮੇਨ ਸਪਲਾਈ ਨਹੀਂ ਚੱਲਦੀ ਹੈਗੀ ਨਾ,
ਦੂਜੀ ਗੱਲ ਇਹ, ਇੱਕ ਮਿੰਟ,
ਹਾਂ ਹਾਂ,
ਸਾਡੀ ਚੁੰਗੀ ਤੋਂ ਸਪਲਾਈ ਜੁੜੀ ਨਹੀਂ ਹੋਈ ਜੀ,
ਅੱਗੇ
ਚੁੰਗੀ ਤੋਂ
ਰਾਹੋਂ ਰੋਡ ਨਾਲ
ਕਨੈਕਸ਼ਨ ਹੈ ਨਹੀਂ,
ਸਾਡੀ ਸਪਲਾਈ ਹੈ ਨਹੀਂ ਗੀ, ਪਾਣੀ
ਸਪਲਾਈ ਹੈ ਨਹੀਂ,
ਇੱਥੇ ਨਹੀਂ ਨਿਕਲਦਾ, ਉੱਥੇ
ਕਿੱਥੇ ਜਾਊਗਾ?
ਉੱਥੇ ਵੀ ਨਾਲੇ 'ਚ ਪਾਣੀ ਪਾਇਆ ਜਾਂਦਾ।
ਨਿਕਲਦਾ, ਉੱਥੇ ਨਹੀਂ ਉੱਥੇ ਨਿਕਲਦਾ।
ਤੇ ਜੇ ਤੁਹਾਡਾ ਅਗਰ ਤੁਹਾਨੂੰ ਲੱਗਦਾ ਵੀ ਹੁਣ ਡੈਰੀਆਂ ਵਾਲੇ ਤੇ ਹੁਣ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ, ਹੁਣ ਸਮਾਂ ਹੈਗਾ ਤੁਹਾਡੇ ਕੋਲ।
ਜੇ ਡੈਰੀ ਵਾਲੇ ਦਾ ਐਕਸ਼ਨ ਲੈ ਲਓਗੇ
ਮੇਰੀ ਗੱਲ ਸੁਣੋ,
ਹਾਂ
ਜਾਂ ਤੁਹਾਡੀ ਅੱਗੇ ਸਪਲਾਈ ਹੈ ਨਹੀਂ, ਪਾਣੀ ਫੇਰ ਇੱਥੇ ਨਿਕਲਣਾ ਪੈਣਾ ਹੈਗਾ।
ਡੈਰੀਆਂ ਦੇ ਐਕਸ਼ਨ ਲੈ ਲਓ, ਸਾਨੂੰ ਅੱਗੇ ਸਪਲਾਈ ਨਹੀਂ ਹੈਗੀ, ਪਾਣੀ ਫਿਰ ਇੱਥੇ ਨਿਕਲਣਾ ਨਿਕਲਣਾ ਚਾਹੇ।
ਫੇਰ ਨਿਕਲੂਗਾ।
ਡੈਰੀਆਂ ਦਾ ਆਪਸ਼ਨ ਨਹੀਂ ਹੈਗਾ, ਡੈਰੀਆਂ ਦੇ ਆਪਸ਼ਨ ਦੇ ਅਲੱਗ ਚੀ- ਇੱਕ ਚੀਜ਼ ਹੈਗੀ ਹੈ, ਪਰ ਦੂਆ ਆਪਸ਼ਨ ਹੈ ਕਿ ਅੱਗੇ ਕਨੈਕਸ਼ਨ ਹੀ ਨਹੀਂ ਹੈਗਾ।
ਹਾਂ,
ਚੁੰਗ ਬਾਈਟ ਦੇ ਮੋੜ ਦਾ ਕਨੈਕਸ਼ਨ ਹੈ ਸਾਡਾ।
ਸਾਡਾ ਚੁੰਗੀ ਤੋਂ ਕਨੈਕਸ਼ਨ ਹੈ ਨਹੀਂ ਜੀ,
ਮੇਨ ਕਨੈਕਸ਼ਨ ਹੈ ਨਹੀਂ, ਉਹ ਚੀਜ਼ ਵੱਲ ਨੂੰ ਕੋਈ ਨਹੀਂ ਜਾਂਦਾ।
ਤੇ ਖੂਹੀਆਂ ਜਿਹੜੀ ਖੂਹੀਆਂ ਜਿਹੜੀ ਖੂਹੀਆਂ ਜਿਹੜੀ ਸਾਡੀ ਖੂਹੀਆਂ ਹੈਗੀਆਂ।
ਉਹ ਵੀ ਨਾਲੇ 'ਚ ਮੋਟਰ ਲਾ ਕੇ ਨਾਲੇ 'ਚ ਪਾਣੀ ਪਾਇਆ ਜਾਂਦਾ।
ਸਾਡੀਆਂ ਖੂਹੀਆਂ ਤਾਂ ਬੰਦ ਕਰ ਹੋਈਆਂ ਵੀਆਂ, ਜਿਹੜੀਆਂ ਚੱਲਦੀਆਂ ਹੈਗੀਆਂ ਉਹ ਸਿਰਫ ਸਾਡੇ ਟੋਇਲਟ ਲਈ ਯੂਜ਼ ਹੁੰਦੀਆਂ ਹੈਗੀਆਂ, ਇੱਥੇ ਸਿਰਫ ਪਾਣੀ ਜਾਂਦਾ ਹੈਗਾ।
ਸੀਵਰੇਜ ਪਾਏ ਸੀ ਬੰਦ, ਹੁਣ ਕਹਿੰਦੇ ਪਾਣੀ ਕੱਲ੍ਹ ਹੀ ਜਾਣਾ ਚਾਹੀਦਾ। ਕਈ ਘਰਾਂ ਨੇ ਟੋਇਲਟ ਦਾ ਪਾਣੀ ਪਾਇਆ ਵਿੱਚ, ਸਾਰਾ ਪਾਣੀ ਉਹ ਵੀ ਇਹ 'ਚ ਹੀ ਆ ਰਿਹਾ।
ਸੋ ਸੋ ਸਮੱਸਿਆ ਬਹੁਤ ਵੱਡੀ ਹੈ ਔਰ ਕਾਫੀ ਸਾਲਾਂ ਤੋਂ ਹੈ, ਲੇਕਿਨ ਅਗਰ ਗੱਲ ਕੀਤੀ ਜਾਂਦੀ ਹੈ, ਅਗਰ ਸਰਕਾਰ ਦੇ ਕਿਸੇ ਮੰਤਰੀ ਨੇ, ਬੇਸ਼ੱਕ ਉਹਨਾਂ ਨੂੰ ਇਸ ਏਰੀਏ ਦਾ ਇਲਮ ਵੀ ਹੋਊਗਾ, ਹਾਲਾਤ ਦੇ ਬਾਰੇ ਜਾਣੂ ਵੀ ਹੋਣਗੇ, ਲੇਕਿਨ ਇਹਨਾਂ ਮਿਹਰਬਾਨ ਪਿੰਡ ਵਾਲੇ ਲੋਕਾਂ ਦੀ ਜਿਹੜੀ ਮੁੱਢਲੀ ਸਮੱਸਿਆ ਆ ਸੀਵਰੇਜ ਦੀ, ਉਹ ਹਜੇ ਤੱਕ ਉਹਨਾਂ ਨੇ ਦਰੁਸਤ ਨਹੀਂ ਕੀਤੀ।
ਸਾਡੇ ਖੂਹੀਆਂ ਬਣੀਆਂ, ਅਸੀਂ ਖੂਹੀਆਂ ਸਾਫ਼ ਕਰਾਉਂਦੇ ਹਾਂ ਆਪਣੀਆਂ।
ਵੋਟਾਂ ਵੀ ਪਾਈਆਂ, ਬੜੀ ਉਮੀਦ ਜਾਗੀ ਸੀ ਸਰਕਾਰ ਦੇ ਮੰਤਰੀ ਉਹਨਾਂ ਦੀ ਇੱਥੇ ਸਾਰ ਲੈਣਗੇ। ਕੁਝ ਡੈਰੀਆਂ ਵਾਲੇ ਹੈਗੇ ਜਿਹੜੇ ਇਸ ਇਲਾਕੇ ਨੂੰ ਵੀ ਗੰਦਲਾ ਕਰਦੇ ਪਏ ਆ, ਪਾਣੀ ਬਾਹਰ ਸੁੱਟਦੇ। ਜਿੱਦਾਂ ਇੱਥੇ ਇਲਾਕੇ ਦੇ ਵਿੱਚ ਜਿਹੜੇ ਇੱਕ ਸਕੂਲ ਹੈਗਾ ਅ, ਜਿਹੜਾ ਹਾਈ ਸਕੂਲ ਤੇ ਹੈਗਾ, ਬੱਚੇ ਅਸੀਂ ਤੁਹਾਨੂੰ ਪਿਛ- ਪਹਿਲਾਂ ਵੀ ਖਬਰ ਨਸ਼ਰ ਕਰਾਈ ਸੀ, ਜਿੱਥੇ ਫਾਈਨਲ ਪ੍ਰੀਖਿਆ ਦੌਰਾਨ ਵੀ ਬੱਚੇ ਕਾਫੀ ਡੇਢ ਡੇਢ ਫੁੱਟ ਪਾਣੀ ਚੋਂ, ਗੰਦੇ ਪਾਣੀ ਚੋਂ ਨਿਕਲ ਕੇ ਆਪਣੇ ਫਾਈਨਲ ਪ੍ਰੀਖਿਆ ਦਿੱਤੀ ਸੀ ਤੇ ਹਾਲਾਤ ਬੜੇ ਮਾੜੇ ਆ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਇਸ ਪ- ਇਸ ਇਲਾਕੇ ਦੇ ਸਰਪੰਚ ਵੀ ਮੌਜੂਦ। ਗੱਲਬਾਤ। ਭਾਜੀ, ਹਾਲਾਤ ਤੁਹਾਡੇ ਬਹੁਤ ਮਾੜੇ ਆ, ਕਿਸ ਤਰ੍ਹਾਂ ਦੇਖਦੇ ਹੋ, ਕੀ ਹਾਲਾਤ ਹੋਣਗੇ ਅੱਗੇ? ਹੁਣ ਪਿੰਡ ਵਾਲੇ ਬਹੁਤ ਹੱਥ ਖੜੇ ਗਏ ਆ, ਬੱਚੇ ਬਿਮਾਰ ਹੈ, ਵੱਡੇ ਬਿਮਾਰ ਹੈ, ਅ, ਨਰਕ ਨਰਕ ਵਾਲੀ ਜੀਵਨ ਜੀਂਦੇ ਪਏ ਆ।
ਅਸੀਂ ਸਰ ਇਹਨਾਂ ਨੂੰ ਸਮਝਾਇਆ ਜੀ, ਡੈਰੀਆਂ ਵਾਲਿਆਂ ਨੂੰ ਨੋਟਿਸ ਦਿੱਤੇ ਹੋਏ ਆ, ਜੋ ਵੀ ਇਹਨਾਂ ਦੇ ਬਣਦੀ ਕਾਰਵਾਈ ਕਰਕੇ ਇਹਨਾਂ ਦੇ ਕਨੈਕਸ਼ਨ ਕੱਟ ਦਿੱਤੇ ਜਾਣਗੇ। ਵੱਧ ਤੋਂ ਵੱਧ ਪੰਦਰਾਂ ਦਿਨ ਦੇ ਅੰਦਰ ਇਹਨਾਂ ਦੇ ਕਨੈਕਸ਼ਨ ਕੱਟ ਦਿੰਦੇ, ਅਸੀਂ ਕਾਰਵਾਈ ਕਰਤੀ ਆ ਜੀ। ਕੁਛ ਸੀਵਰੇਜ ਦਾ ਪਾਣੀ ਓਵਰਫਲੋ ਚੱਲਦਾ ਆ, ਉਹ ਸ਼ਾਮ ਤੱਕ ਜਾਂ ਕੱਲ੍ਹ ਨੂੰ ਚਾਲੂ ਹੋ ਜਾਊਗਾ ਜੀ। ਸਿਰਫ ਮੇਨ ਪ੍ਰੋਬਲਮ ਸਾਨੂੰ ਡੈਰੀਆਂ ਵਾਲੇ ਕਨੈਕਸ਼ਨ ਬੰਦ ਕਰਤੇ ਹੋਏ ਆ।
ਡੈਰੀਆਂ ਵਾਲੇ ਥੋੜਾ ਬਸ ਪ੍ਰਿੰਸੀਪਲ, ਬੜਾ ਅਸੀਂ ਤੁਹਾਡਾ ਮੰਜ਼ਰ ਵੀ ਦੇਖਿਆ ਬੱਚਿਆਂ ਦਾ, ਬੜਾ ਮੁਸ਼ਕਲ ਹੋਈ ਸੀ, ਤਾਂ ਕੀ ਹਾਲਾਤ ਹੈ?
ਹਾਂਜੀ, ਕਰਤੇ ਆ, ਬੰਦ ਕਰਤੇ ਆ ਜੀ।
ਉਹੀ ਨਾਲਾ ਕਹਿੰਦੇ ਸਿਆਣੇ ਕਿਹਾ ਸਿਰ ਮੱਥੇ, ਨਾਲਾ ਉੱਥੇ ਉੱਥੇ ਹੀ।
ਅੱਜ ਸਰ ਤੁਸੀਂ ਆਹ ਬਾਈਟ ਲੈ ਰਹੇ ਹੋ, ਤੁਸੀਂ ਮੇਰੇ ਤੋਂ ਲਿਖਵਾ ਲਓ ਕਿ ਅੱਜ ਤੋਂ ਵੀਹ ਦਿਨਾਂ ਬਾਅਦ ਤੁਸੀਂ ਫੇਰ ਆਓਗੇ ਜਦੋਂ ਇੱਥੇ ਮਹਾਮਾਰੀ ਹੋਊਗੀ, ਦਸ ਪੰਦਰਾਂ ਬੱਚੇ ਮਰਨਗੇ, ਬੰਦੇ ਮਰਨਗੇ ਨਾ, ਸ਼ਾਇਦ ਪ੍ਰਸ਼ਾਸਨ ਤਾਂ ਉਦੋਂ ਜਾਗੂਗਾ। ਕਿਆ ਇਸ ਗੱਲ ਦਾ ਮੰਤਰੀ ਸਾਹਿਬ ਨੂੰ ਨਹੀਂ ਪਤਾ? ਕਿਆ ਲੋਕਲ ਜਿਹੜੇ ਮੋਹਤਬਾਰ ਬੰਦੇ ਆ ਜਾਂ ਪ੍ਰਸ਼ਾਸਨ ਦੇ ਨਹੀਂ ਪਤਾ? ਹਰੇਕ ਨੂੰ ਪਤਾ ਇੱਥੇ ਕੀ ਹਾਲਾਤ ਨੇ, ਲੇਕਿਨ ਆਉਣ ਦੀ ਹਿੰਮਤ ਕਿਸੇ 'ਚ ਨਹੀਂ ਹੈਗੀ ਹੈ। ਇਹਦੇ ਪਿੱਛੇ ਕੀ ਕਾਰਨ ਹੈ, ਕੀ ਰਾਜਨੀਤੀ ਚੱਲਦੀ ਹੈ, ਸਾਨੂੰ ਨਹੀਂ ਪਤਾ, ਲੇਕਿਨ ਆਮ ਲੋਕ ਮਰਨ ਨੂੰ ਫਿਰਦਾ ਇੱਥੇ। ਤੁਸੀਂ ਦੇਖੋ ਕਿ ਇੱਥੇ ਲੰਘਣਾ ਮੁਸ਼ਕਿਲ ਹੈ। ਅਸੀਂ ਫਿਰ ਸਹੀ ਜਗ੍ਹਾ ਖੜੇ ਹਾਂ, ਤੁਸੀਂ ਮਾੜਾ ਜਿਹਾ ਥੋੜਾ ਅੱਗੇ ਹੋਵੋ, ਤੁਹਾਨੂੰ ਪਤਾ ਲੱਗੇਗਾ ਕਿ ਅਸੀਂ ਕਿਸ ਹਾਲਾਤ 'ਚ ਜੀ ਰਹੇ ਹਾਂ ਇੱਥੇ।
ਬਿਲਕੁਲ ਗਏ ਸੀ, ਗਏ ਸੀ। ਸੋ
ਕਿਆ ਬੱਚੇ, ਕਿਆ ਵੱਡੇ, ਹਰ ਦੂਸਰੇ ਦਿਨ ਮੇਰੇ ਸਕੂਲ ਦੇ ਵਿੱਚ ਜੀ ਤਕਰੀਬਨ ਪੰਜਾਹ ਬੱਚਾ ਰੋਜ਼ ਆਉਂਦਾ ਹੈ ਕਿ ਸਰ ਜੀ ਪੇਟ ਦਰਦ ਦੀ ਗੋਲੀ ਦੇ ਦਿਓ। ਇਹਦੇ ਪਿੱਛੇ ਕਾਰਨ ਮੈਨੂੰ ਪਤਾ ਕਿ ਉਹ ਦਰ ਗੋਲੀ ਕਿਉਂ ਮੰਗਦੇ ਆ। ਇਹ ਵਾਤਾਵਰਣ ਇੱਥੇ ਜੀਣ ਵਾਲਾ ਨਹੀਂ ਹੈ ਸਰ, ਅਸੀਂ ਨਰਕ ਭੋਗ ਰਹੇ ਹਾਂ ਇੱਥੇ ਧਰਤੀ ਦੇ ਉੱਤੇ।
ਸੋ ਇਲਾਕੇ ਦੇ ਲੋਕ ਨਰਕ ਭੋਗ ਰਹੇ ਆ, ਬਿਲਕੁਲ ਤਸਵੀਰਾਂ ਦਿਖਾ ਰਹੇ ਹਾਂ ਅਸੀਂ। ਅ, ਪਿੰਡ ਮਿਹਰਬਾਨ ਰਾਹੋਂ ਰੋਡ ਆ, ਮਿਹਰਬਾਨ ਪਿੰਡ ਆ, ਤਾਂ ਅ, ਸਰਪੰਚ ਵੀ ਬਣ ਗਏ ਨਵੇਂ, ਸਾਬਕਾ ਵੀ ਰਹੇ ਇੱਥੇ, ਲੇਕਿਨ ਇਸ ਪਿੰਡ ਦੇ ਜਿਹੜੇ ਲੋਕਾਂ ਦੀ ਕਿਸੇ ਨੇ ਸਾਰ ਲਿੱਤੀ ਨਹੀਂ। ਕਿਤੇ ਤੇ ਆ ਕੇ ਇਸ ਪਿੰਡ ਦੇ ਜਿਹੜੇ ਲੋਕ ਹੈ ਨਰਕ ਵਾਲੀ ਤੋਂ ਵੀ ਬਦਤਰ ਜਿਹੜੀ ਜ਼ਿੰਦਗੀ ਉਹ ਜੀਵਨ ਜੀ ਰਹੇ ਆ। ਗੰਦਾ ਪਾਣੀ, ਸੀਵਰੇਜ ਦਾ ਪਾਣੀ ਉਹ ਆਪਣੀ ਪੀਂਦੇ ਪਏ ਆ, ਜਿੱਥੇ ਉਹ ਆਪ ਖੁਦ ਤੇ ਬੱਚੇ ਵੀ ਬਿਮਾਰ ਹੁੰਦੇ ਆ। ਤਾਂ ਇੱਥੇ ਤੱਕ ਕਿ ਇਹਨਾਂ ਦੇ ਘਰਾਂ ਦੇ ਵਿੱਚ ਕੋਈ ਵੀ ਰਿਸ਼ਤੇਦਾਰ ਇਸ ਜਗ੍ਹਾ ਤੇ ਆ ਕੇ ਉਹ ਬਿਲਕੁਲ ਨਹੀਂ ਆਂਦਾ ਤੇ ਸ਼ਰਮਿੰਦਗੀ ਵੀ ਉਠਾਉਣੀ ਪੈਂਦੀ ਹੈ। ਤਾਂ ਹਾਲਾਤ ਤੁਸੀਂ ਦੇਖੇ ਆ, ਪਿੰਡ ਮਿਹਰਬਾਨ ਦੇ ਹਾਲਾਤ ਤੁਸੀਂ ਨਰਕ ਤੋਂ ਵੀ ਬਦਤਰ ਦੇਖੇ ਆ। ਦੇਖਣਾ ਹੁਣ ਇਹ ਹੋਵੇਗਾ ਇਸ ਇਲਾਕੇ ਦੇ ਮੋਤਬਰ ਬੰਦੇ ਔਰ ਇਸ ਇਲਾਕੇ ਦੇ ਮੰਤਰੀ ਇਸ ਮਿਹਰਬਾਨ ਪਿੰਡ ਦੀ ਇਸ ਨਰਕ ਵਾਲੀ ਜੀਵਨ ਜਿਹੜੇ ਇਹ ਪਿੰਡ ਵਾਲੇ ਜਿੰਦੇ ਆ ਕਦੋਂ ਰਾਹਤ ਦੇਣਗੇ, ਜਾਂ ਸਿਹਤ ਮਹਿਕਮਾ ਜਾਂ ਹੋਰ ਮੰਤਰੀ ਇਸ ਪਿੰਡ ਦੇ ਲੋਕਾਂ ਦੇ ਜਿਹੜੇ ਆਉਣ ਵਾਲੇ ਹੁਣ ਜਿਹੜੀ ਮਹਾਮਾਰੀ ਦੀ ਉਡੀਕ ਵੀ ਕਰ ਰਿਹਾ। ਸਮਾਂ ਦੱਸੂਗਾ, ਲੇਕਿਨ ਪਿੰਡ ਦੇ ਲੋਕੀ ਇਸ ਟਾਈਮ ਕਾਫੀ ਪਰੇਸ਼ਾਨ ਨਜ਼ਰ ਆਏ ਤੇ ਕਈ ਆਪਣੇ ਲੋਕ ਇੱਥੋਂ ਪਿੰਡ ਤੋਂ ਮਕਾਨ ਵੇਚਣ ਤੋਂ ਵੀ ਗੱਲਾਂ ਆਖ ਰਹੇ ਆ। ਸਮਾਂ ਦੱਸੂਗਾ, ਲੇਕਿਨ ਕਿਤੇ ਕਿਤੇ ਆ ਕੇ ਆਸਾਂ ਹਜੇ ਵੀ ਹੈਗੇ ਮੰਤਰੀ ਸਾਹਿਬ ਤੋਂ, ਪਿੰਡ ਮਿਹਰਬਾਨ 'ਚ ਇੱਕ ਵਾਰੀ ਜ਼ਰੂਰ ਆ ਕੇ ਇਹ ਨਰਕ ਵਾਲੀ ਜ਼ਿੰਦਗੀ ਦੇਖੋ ਤੇ ਇਹਨਾਂ ਨੂੰ ਇੱਥੋਂ ਛੁਟਕਾਰਾ ਦਿਲਾਓ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਪਿੰਡ ਮਿਹਰਬਾਨ, ਲੁਧਿਆਣਾ।
हाँ जी। कितनी देर कहाँ रहते हो आप?
ये बगल में रहते हैं।
क्या एरिया पड़ता है ये वाला?
एरिया मेहरबान बताता है।
तो कितनी देर से ये पानी का?
ये लगभग ये तो दो तीन महीना से ऐसे ही जमा रहता है पानी।
ये पानी कौन सा आता बाहर?
पानी उधर वो गाय, वो जो डायरी उड़ी का जो पानी है ना, वो बहता है इधर।
डेयरी। हाँ, वो सब बाहर निकालते हैं?
हम बाहर निकालते हैं।
फिर आप यहाँ दवाई है, दवाई?
दवाई ये पंद्रह दिन से तबीयत ख़राब है हमको, ये देखिए दवाई।
तो पानी की वजह से?
पानी की वजह से ही तबीयत, बहुत गंदा पानी है।
गंदा पानी आ रहा है।
बाल बच्चा भी तबीयत ख़राब, पूरा मोहल्ला के भी ऐसे ही वक्त आता है तो ख़राब ही रहता है।
सफाई नहीं हो रही यहाँ पर?
सफाई नहीं होती है, होता है पैसा लेके चला जाता है सफाई करके।
हाँ,
और कोई कोई तो सीवरेज भी खुलवाए हैं अंदर में, तो कोई चालू करने नहीं देता है तो बंद करने नहीं देता है।
डेयरी वाले फिर खोल देते हैं ये, वो जाम कर।
हाँ, जाम करते हैं, यही सब बात है। हाँ, यही सब बात है। और थोड़ा अपना गली में देख लेते ना एक मिनट तो अच्छा।